ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੀਰ ਬਣਾਵਾਂਗੇ ਖੋਪੇ ਦਾ ਬਰਾਦਾ ਪਾ ਕੇ। ਬਹੁਤ ਵਧੀਆ ਖੀਰ ਬਣਾਵਾਂਗੇ, ਖੋਏ ਵਰਗੀ ਬਣਾਵਾਂਗੇ। ਆਹ ਚੌਲ ਹੈ ਤੇ ਆਹ ਖੋਪੇ ਦਾ ਬਰਾਦਾ ਹੈ, ਤੇ ਆਪਾਂ ਖੀਰ ਬਣਾਵਾਂਗੇ ਵਧੀਆ। ਤੇ ਆਪਣੀ ਅੱਗ ਬਲਪੀ ਤੇ ਕੜਾਈ ਪਤੀਲਾ ਧਰਾਂਗੇ, ਪਤੀਲੇ 'ਚ ਬਣਾਵਾਂਗੇ, ਪਿੱਤਲ ਦੇ 'ਚ। ਹੁਣ ਆਪਾਂ ਪਾਣੀ ਪਾਵਾਂਗੇ, ਅੱਧੀ ਗੜਵੀ ਪਾਵਾਂਗੇ। ਉੱਤੋਂ ਢੱਕ ਦਿਆਂਗੇ। ਜਦੋਂ ਪਾਣੀ ਗਰਮ ਹੋ ਗਿਆ, ਫਿਰ ਆਪਾਂ ਚੌਲ ਧੋ ਕੇ ਪਾਵਾਂਗੇ। ਚੌਲਾਂ 'ਚ ਪਾਣੀ ਪਾ ਦਿੰਨੇ ਆਪਾਂ। ਪਾਉਣ ਵੇਲੇ ਆਪਾਂ ਪਾਣੀ ਕੱਢ ਦਿਆਂਗੇ ਧੋ ਕੇ। ਆਪਣਾ ਪਾਣੀ ਗਰਮ ਹੋ ਗਿਆ ਤੇ ਆਪਾਂ ਚੌਲ ਪਾਵਾਂਗੇ। ਚੌਲਾਂ 'ਚੋਂ ਪਾਣੀ ਕੱਢਤਾ ਆਪਾਂ ਧੋ ਕੇ। ਜਦੋਂ ਚੌਲ ਰਿੱਝ ਗਏ ਕੁਛ, ਫਿਰ ਆਪਾਂ ਦੁੱਧ ਪਾਵਾਂਗੇ ਵਿੱਚ। ਉਹ ਦੋ ਤਿੰਨ ਮਿੰਟ ਹੋ ਗਏ ਰਿੱਝੀ ਜਾਂਦਿਆਂ ਨੂੰ, ਤੇ ਦੋ ਮਿੰਟ ਆਪਾਂ ਦੋ ਤਿੰਨ ਮਿੰਟ ਹੋਰ ਰਿੰਨਾਂਗੇ ਚੰਗੀ ਤਰ੍ਹਾਂ, ਫਿਰ ਵੀ ਪੋਲੇ ਹੋ ਜਾਣਗੇ। ਹਜੇ ਕੱਚੇ ਇਹ ਵੀ ਪੋਲੇ ਨਹੀਂ ਹੋਏ। ਫਿਰ ਆਪਾਂ ਦੁੱਧ ਪਾਵਾਂਗੇ। ਲਓ, ਹੁਣ ਆਪਣੇ ਚੌਲ ਪੋਲੇ ਹੋ ਗਏ ਤੇ ਆਪਾਂ ਹੁਣ ਦੁੱਧ ਪਾਵਾਂਗੇ। ਅੱਧੀ ਗੜਵੀ ਦੁੱਧ ਹੀ ਪਾਵਾਂਗੇ ਆਪਾਂ, ਵੱਡੀ ਗੜਵੀ ਹੈ ਕਿਲੋ ਵਾਲੀ। ਉੱਤੋਂ ਢੱਕ ਦਿਆਂਗੇ। ਆਪਣੀ ਖੀਰ ਰਿੱਝੀ ਜਾਂਦੀ ਏ ਤੇ ਆਪਾਂ ਇਲਾਇਚੀਆਂ ਤੋੜ ਕੇ ਪਾਵਾਂਗੇ। ਲੌਂਗ ਪਾਵਾਂਗੇ।
ਲਓ, ਦੋ ਇਲਾਇਚੀਆਂ ਤੇ ਦੋ ਲੌਂਗ ਪਾਤੇ ਆਪਾਂ। ਤੇ ਆਪਾਂ ਵੇਖੀ ਨਾ ਵੀ ਹੁਣ ਥੋੜਾ ਜਿਹਾ ਇਹਨੂੰ ਰੇਝਾ ਦਵਾ ਕੇ ਫਿਰ ਆਪਾਂ ਖੰਡ ਪਾ ਦਿਆਂਗੇ। ਮਾੜਾ ਜਿਹਾ ਘੇਰਾ ਢੱਕਾਂਗੇ ਉੱਤੋਂ। ਲਓ, ਪੰਜ ਛੇ ਮਿੰਟ ਹੋ ਗਏ ਦੁੱਧ ਪਾਏ ਨੂੰ ਵੀ, ਤੇ ਹੁਣ ਪੂਰੀ ਰਿੱਝਣ ਲੱਗ ਗਈ ਖੀਰ। ਤੇ ਹੁਣ ਆਪਾਂ ਖੰਡ ਪਾਵਾਂਗੇ, ਵੇਖ ਕੇ ਜੇ ਪਾਵਾਂਗੇ। ਜਦੋਂ ਇਹ ਹੁਣ ਰਿੱਝਣ ਲੱਗ ਗਈ ਆਪਣੀ ਖੀਰ ਖੰਡ ਪਾਏ ਤੋਂ, ਤੇ ਫੇਰ ਆਪਾਂ ਖੋਪੇ ਦਾ ਬਰਾਦਾ ਪਾਵਾਂਗੇ। ਲਓ, ਆਪਣੀ ਖੀਰ ਹੁਣ ਪੂਰੀ ਰਿੱਝਣ ਲੱਗ ਗਈ ਖੰਡ ਪਾਈ ਤੋਂ, ਤੇ ਹੁਣ ਆਪਾਂ ਖੋਪੇ ਦਾ ਬਰਾਦਾ ਪਾ ਦਿੰਨੇ ਆ। ਇਹ ਵੀ ਆਪਾਂ ਦੇਖ ਕੇ ਪਾਵਾਂਗੇ, ਬਾਹਲਾ ਨਹੀਂ ਪਾਉਂਦੇ। ਡੇਢ ਕੜਛੀ ਪਾਤੀ ਆਪਾਂ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਨੰਗੀ ਨੂੰ ਰਿੰਨੀ ਜਾਵਾਂਗੇ, ਉੱਤੋਂ ਢੱਕਦੇ ਨਹੀਂਗੇ, ਤੇ ਵਧੀਆ ਖੋਏ ਵਰਗੀ ਬਣ ਜੂਗੀ। ਤੇ ਆਪਾਂ ਜੇ ਰਿੱਝ ਗਈ ਹੁਣ, ਖੋਪੇ ਦਾ ਬਰਾਦਾ ਚੰਗੀ ਤਰ੍ਹਾਂ ਵਿੱਚ ਰਿੱਝ ਗਿਆ, ਤੇ ਫਿਰ ਆਪਾਂ ਪੰਜ ਛੇ ਮਿੰਟਾਂ ਨੂੰ ਤੇ ਆਪਾਂ ਖੀਰ ਨੂੰ ਥੱਲੇ ਲਾਹ ਲਾਂਗੇ। ਲਓ, ਆਪਣੀ ਖੀਰ ਬਹੁਤ ਵਧੀਆ ਬਣ ਗਈ। ਪੰਜ ਛੇ ਮਿੰਟ ਹੋ ਗਏ ਖੋਪੇ ਦਾ ਬਰਾਦਾ ਪਾਏ ਨੂੰ, ਤੇ ਵਧੀਆ ਐ ਖੋਏ ਵਰਗੀ ਬਣ ਗਈ। ਤੇ ਹੁਣ ਆਪਾਂ ਲਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਖੀਰ ਆਪਣੀ ਖੋਏ ਵਰਗੀ। ਹੁਣ ਆਪਾਂ ਕੌਲੀ 'ਚ ਪਾ ਲਾਂਗੇ। ਖੋਪੇ ਦੇ ਬਰਾਦੇ ਵਾਲੀ ਖੀਰ ਬਹੁਤ ਸਵਾਦ ਬਣਦੀ ਹੈ। ਉਹ ਕਿੱਡੀ ਵਧੀਆ ਬਣੀ ਹੈ, ਬਹੁਤ ਵਧੀਆ ਬਣੀ ਹੈ ਖੀਰ। ਪਰ ਮੈਂ ਤਾਂ ਖਾਂਦੀ ਨਹੀਂ, ਖਾਊਗਾ ਤਾਂ ਰੈਂਪੀ। ਤੇ ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।